ਵੀ ਅੱਸੀ ਹਜ਼ਾਰ ਦਾ ਇਕੱਠ ਹੋਇਆ ਤੇ ਸਤਿਗੁਰਾਂ ਨੇ ਖਾਲਸੇ ਨੂੰ ਪ੍ਰਗਟ ਕਰਨ ਦੇ ਲਈ ਜਦੋਂ ਸ਼ਬਦ ਵਰਤੇ ਨਾ, ਇਹ ਨਹੀਂ ਕਿਹਾ ਵੀ ਮੈਂ ਪ੍ਰਗਟ ਕੀਤਾ। ਆਖੋ ਸਤਨਾਮ ਸ੍ਰੀ, ਸਾਰੇ ਕਿਰਪਾ ਕਰਿਓ, ਸਤਨਾਮ ਸ੍ਰੀ। ਇਹ ਨਹੀਂ ਆਖਿਆ ਮੇਰੇ ਮਾਲਕ ਨੇ ਵੀ ਮੈਂ ਖਾਲਸਾ ਪ੍ਰਗਟ ਕੀਤਾ। ਜਦੋਂ ਖਾਲਸਾ ਸਾਜਿਆ ਗਿਆ, ਸਿੱਖਾਂ ਨੇ ਵਧਾਈ ਦਿੱਤੀ, ਸੱਚੇ ਪਾਤਸ਼ਾਹ ਤੁਸੀਂ ਪ੍ਰਗਟ ਕੀਤਾ। ਸਾਹਿਬ ਕਹਿੰਦੇ ਨਹੀਂ, ਮੈਂ ਨਹੀਂ ਪ੍ਰਗਟਿਓ ਖਾਲਸਾ, ਇਹ ਮੇਰੀ ਮਰਜ਼ੀ ਨਹੀਂ ਸੀ, ਇਹ ਉਸ ਅਕਾਲ ਪੁਰਖ ਦੀ ਮਰਜ਼ੀ ਸੀ। ਉਹਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਵਾ, ਤੇ ਜਿਹੜਾ ਉਹਦੀ ਮੌਜ 'ਚ ਪ੍ਰਗਟ ਹੋਵੇ, ਸੱਚ ਹੈ, ਇਤਿਹਾਸ ਗਵਾਹ ਹੈ, ਉਹਨੂੰ ਖਤਮ ਕਰਨ ਵਾਲੇ ਤੇ ਖਤਮ ਹਜ਼ਾਰਾਂ ਹੋ ਗਏ ਆ। ਖਾਲਸਾ ਕੱਲ ਵੀ ਚੜ੍ਹਦੀ ਕਲਾ 'ਚ ਸੀ ਤੇ ਅੱਜ ਵੀ ਚੜ੍ਹਦੀ ਕਲਾ 'ਚ ਆ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ। ਸਤਿਗੁਰੂ ਪਾਤਸ਼ਾਹ ਨੇ ਜਦੋਂ ਖਾਲਸਾ ਸਾਜਿਆ, ਖਾਲਸਾ ਪ੍ਰਗਟ ਕੀਤਾ, ਇਹ ਨਹੀਂ ਕਿਹਾ ਵੀ ਮੈਂ ਸਾਜਿਆ ਵਾ। ਸਾਹਿਬ ਕਹਿੰਦੇ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਵਾ। ਤੇ ਸੱਚ ਹੈ, ਜਦੋਂ ਅਸੀਂ ਪੜਚੋਲ ਕਰਾਂਗੇ ਨਾ ਗੁਰੂ ਦੀ ਮੱਤ ਲੈ ਕੇ, ਗੱਲ ਸਮਝ ਆਵੇਗੀ ਵਾਕਈ ਇਹ ਰੱਬ ਦੀ ਮੌਜ ਵਿੱਚ ਪ੍ਰਗਟ ਹੋਇਆ। ਅੱਸੀ ਹਜ਼ਾਰ ਦਾ ਇਕੱਠ ਆ। ਸਤਿਗੁਰੂ ਭਾਈ ਦਇਆ ਰਾਮ ਨੂੰ ਆਵਾਜ਼ ਨਹੀਂ ਮਾਰਦੇ, ਆਵਾਜ਼ ਤੇ ਸਿੱਖ ਨੂੰ ਮਾਰਦੇ ਆ ਨਾ। ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਦਇਆ ਰਾਮ ਦੀ ਮਰਜ਼ੀ ਨਹੀਂ ਸੀ ਵੀ ਉਹ ਆਪਣਾ ਸਿਰ ਭੇਟ ਕਰਦਾ, ਨਾ ਹੀ ਗੁਰੂ ਕਲਗੀਧਰ ਪਾਤਸ਼ਾਹ ਦੀ ਮਰਜ਼ੀ ਸੀ ਵੀ ਦਇਆ ਰਾਮ ਆਵੇ। ਦਇਆ ਰਾਮ ਦੀ ਵੀ ਮਰਜ਼ੀ ਨਹੀਂ ਸੀ। ਸਾਹਿਬ ਕਹਿੰਦੀ ਇਹ ਨਾ ਦਇਆ ਰਾਮ ਦੀ ਮਰਜ਼ੀ ਸੀਗੀ, ਨਾ ਮੇਰੀ ਮਰਜ਼ੀ ਸੀ, ਇਹ ਅਕਾਲ ਪੁਰਖ ਦੀ ਮਰਜ਼ੀ ਸੀ ਕਿ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਭਾਵੇਂ ਤੀਸਰੀ ਆਵਾਜ਼ ਦੀ ਅਸੀਂ ਗੱਲ ਕਰਦੇ ਹਾਂ ਵੀ ਸਤਿਗੁਰਾਂ ਨੇ ਤੀਸਰੀ ਆਵਾਜ਼ ਮਾਰੀ, ਭਾਈ ਦਇਆ ਰਾਮ ਆਇਆ, ਲਾਹੌਰ ਤੋਂ ਰਹਿਣ ਵਾਲਾ। ਹੁਣ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਦਇਆ ਰਾਮ ਹੀ ਕਿਉਂ ਉੱਠਿਆ, ਸਵਾਲ ਇੱਥੇ ਖੜਾ ਹੁੰਦਾ। ਜੇ ਮੇਰੀ ਮਰਜ਼ੀ ਹੋਵੇ, ਦਇਆ ਰਾਮ ਦੀ ਮਰਜ਼ੀ ਹੁੰਦੀ, ਤੇ ਸਾਹਿਬ ਚੰਦ ਦੀ ਵੀ ਤੇ ਮਰਜ਼ੀ ਹੈਗੀ ਸੀ ਨਾ, ਧਰਮ ਚੰਦ ਦੀ ਵੀ ਸੀਗੀ, ਇਹ ਵੀ ਬਾਅਦ ਚ ਆਉਂਦੇ ਆ। ਪਰ ਪ੍ਰਮਾਤਮਾ ਦੀ ਜਿਹੜੀ ਮੌਜ ਆ, ਉਹ ਇਹ ਗੱਲ ਨਹੀਂ ਸੀ ਚਾਹੁੰਦੀ ਵੀ ਪਹਿਲਾਂ ਧਰਮ ਚੰਦ ਆਉਂਦਾ, ਪਹਿਲਾਂ ਮੋਹਕਮ ਦਾਸ ਆਉਂਦਾ, ਪਹਿਲਾਂ ਸਾਹਿਬ ਚੰਦ ਆਉਂਦਾ। ਰੱਬ ਚਾਹੁੰਦਾ ਸੀ ਵੀ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਦਇਆ ਉੱਠਣੀ ਚਾਹੀਦੀ ਆ। ਕਾਰਨ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਧਰਮ ਤੇ ਪੁੱਤਰ ਹੈ, ਗੱਲ ਸਮਝਣ ਵਾਲੀ ਹੈ। ਧਰਮ ਪੁੱਤਰ ਹੈ ਤੇ ਧਰਮ ਪੁੱਤ ਦੀ ਮਾਂ ਦਇਆ ਹੈ। ਗੁਰੂ ਨਾਨਕ ਸਾਹਿਬ ਦੇ ਬੋਲ ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ ਤੇ ਮੇਰੇ ਸਾਹਿਬ ਕਹਿੰਦੇ ਧੌਲ ਧਰਮ ਦਇਆ ਕਾ ਪੂਤ।
ਧਰਮ ਪੁੱਤਰ ਹੈ, ਦਇਆ ਇਹਦੀ ਮਾਂ ਹੈ ਤੇ ਕੁਦਰਤ ਦਾ ਨਿਯਮ ਏ, ਜਿਸ ਕੁੱਖ ਦੇ ਵਿੱਚੋਂ ਬੱਚੇ ਨੇ ਜਨਮ ਲੈਣਾ ਹੈ ਦੁਨੀਆ ਤੇ, ਉਹ ਕੁੱਖ ਪਹਿਲਾਂ ਆਵੇਗੀ। ਜਦੋਂ ਤੱਕ ਮਾਂ ਦਾ ਜਨਮ ਨਹੀਂ ਹੋਵੇਗਾ, ਪੁੱਤ ਕਿੱਥੋਂ ਜਨਮ ਲੈ ਲਏਗਾ? ਜਿੱਥੇ ਦਇਆ ਨਹੀਂ ਆਵੇਗੀ ਉੱਥੇ ਧਰਮ ਆ ਹੀ ਨਹੀਂ ਸਕਦਾ। ਧਰਮ ਨੂੰ ਪੈਦਾ ਹੋਣ ਦੇ ਲਈ ਦਇਆ ਦੀ ਲੋੜ ਏ। ਇੱਕ ਬੇਨਤੀ ਮੈਂ ਅਰਜ਼ ਕਰ ਜਾਵਾਂ, ਇੱਕ ਜਨਮ ਸਾਡਾ ਮਾਂ ਦੀ ਕੁੱਖ ਚੋਂ ਹੁੰਦਾ, ਪਰ ਇੱਕ ਜਨਮ ਸਾਡਾ Guru ਨਾਨਕ ਦੀ ਸੋਚ ਚੋਂ ਹੁੰਦਾ। ਇੱਕ ਜਨਮ ਸਾਡਾ Guru ਨਾਨਕ ਦੀ ਸੰਗਤ ਦੇ ਵਿੱਚੋਂ ਹੁੰਦਾ, ਇੱਕ ਜਨਮ ਸਾਡਾ Guru ਨਾਨਕ ਦੀ ਬਾਣੀ ਦੇ ਵਿੱਚੋਂ, Guru ਕਲਗੀਧਰ ਪ੍ਰੀਤਮ ਪਾਤਸ਼ਾਹ ਦੇ ਖੰਡੇ ਬਾਟੇ ਦੇ ਵਿੱਚੋਂ ਹੁੰਦਾ। ਦੋ ਜਨਮ ਨੇ ਸਾਡੇ। ਅਸੀਂ ਜਿੰਨੇ ਵੀ ਬੈਠੇ ਆ, ਸਾਰੇ ਮਾਂ ਦੇ ਢਿੱਡੋਂ ਜਨਮ ਲੈ ਕੇ ਬੈਠੇ ਆ। ਤੇ ਜਿਹੜੀ ਔਲਾਦ ਵੱਡੀ ਹੋ ਕੇ ਆਪਣੇ ਮਾਂ ਪਿਓ ਦੇ ਸਿਰ 'ਚ ਮਿੱਟੀ ਪਾਉਣ ਲੱਗ ਪਵੇ, ਜਿਹੜੀ ਔਲਾਦ ਵੱਡੀ ਹੋ ਕੇ ਆਪਣੇ ਪਿਓ ਦੀ ਦਾੜ੍ਹੀ ਨੂੰ ਹੱਥ ਪਾਉਣ ਲੱਗ ਪਵੇ, ਮਾਂ ਦੇ ਢਿੱਡੋਂ ਤੇ ਇਹ ਵੀ ਜੰਮੀ ਸੀ। ਜਿਸ ਔਲਾਦ ਤੋਂ ਦੁਖੀ ਹੋ ਕੇ ਮਾਂ ਇਹ ਗੱਲ ਕਹਿਣ ਲਈ ਮਜਬੂਰ ਹੋ ਜਾਵੇ ਵੀ ਇਹਦੇ ਨਾਲੋਂ ਚੰਗੀ ਤੂੰ ਨਾ ਹੀ ਜੰਮਦਾ ਤੇ ਚੰਗਾ ਸੀਗਾ, ਮਾਂ ਦੇ ਢਿੱਡੋਂ ਤੇ ਇਹ ਵੀ ਜੰਮਿਆ ਸੀਗਾ। ਜਿਹੜਾ ਡਾਕਟਰ ਐਮ ਬੀ ਬੀ ਐਸ ਕਰਕੇ ਐਮ ਡੀ ਬਣ ਕੇ ਮਰੇ ਹੋਏ ਬੰਦੇ ਨੂੰ ਵੈਂਟੀਲੇਟਰ ਤੇ ਰੱਖੀ ਬੈਠਾ ਵਾ, ਮਾਂ ਦੇ ਢਿੱਡੋਂ ਤੇ ਇਹ ਵੀ ਜੰਮਿਆ। ਜਿਹੜਾ ਖਾਕੀ ਵਰਦੀ ਪਾ ਕੇ ਲੱਖ ਰੁਪਈਆ ਤਨਖਾਹ ਲੈ ਕੇ ਚੌਂਕ ਦੇ ਵਿੱਚ ਖੜਾ ਹੋ ਕੇ ਵੀਹ ਵੀਹ ਰੁਪਈਏ ਆਟੋ ਵਾਲਿਆਂ ਕੋਲ ਇਕੱਠੀ ਜਾਂ ਇਕੱਠੇ ਕਰੀ ਜਾਂਦਾ, ਮਾਂ ਦੇ ਢਿੱਡੋਂ ਤੇ। ਜਿਹੜਾ ਸਿਆਣਾ ਬਿਆਣਾ ਹੋ ਕਰਕੇ ਬਗਾਨੀ ਧੀ ਭੈਣ ਦੇ ਵੱਲ ਭੈੜੀਆਂ ਨਿਗਾਹ ਦੇ ਨਾਲ ਵੇਖੀ ਜਾਂਦਾ ਵਾ, ਮਾਂ ਦੇ ਢਿੱਡੋਂ ਤੇ ਇਹ ਵੀ ਜੰਮਿਆ ਵਾ। ਪਰ ਅਜੇ Guru ਨਾਨਕ ਦੀ ਬਾਣੀ ਦੇ ਵਿੱਚੋਂ ਇਹਦਾ ਜਨਮ ਨਹੀਂ ਹੋਇਆ, Guru ਕਲਗੀਧਰ ਪਾਤਸ਼ਾਹ ਦੇ Amrit ਦੇ ਵਿੱਚੋਂ ਇਹਦਾ ਜਨਮ ਨਹੀਂ ਹੋਇਆ। ਜਿੱਦਣ ਕੋਈ ਇਥੋਂ ਜਨਮ ਲੈ ਕੇ ਐਮ ਬੀ ਬੀ ਐਸ ਕਰਕੇ ਐਮ ਡੀ ਬਣ ਕੇ ਡਾਕਟਰ ਬਣੇਗਾ, ਉਦਣ ਕਦੀ ਕੋਈ ਇਥੋਂ ਜਨਮ ਲੈ ਕੇ ਜਿਹੜਾ ਬਣੇਗਾ ਉਹ ਕਦੀ ਮਰੇ ਹੋਏ ਬੰਦੇ ਨੂੰ ਵੈਂਟੀਲੇਟਰ ਤੇ ਨਹੀਂ ਰੱਖੇਗਾ, ਉਹਦਾ ਫਰਕ ਹੋਵੇਗਾ। ਜਿਹੜਾ ਇਥੋਂ ਜਨਮ ਲੈ ਕੇ ਖਾਕੀ ਵਰਦੀ ਪਾ ਕੇ ਥਾਣੇ 'ਚ ਬੈਠੇਗਾ, ਉਹਦਾ ਥਾਣੇ 'ਚ ਬਹਿਣਾ, ਉਹ ਥਾਣੇ ਨੂੰ ਵੀ ਗੁਰਦੁਆਰਾ ਬਣਾ ਕੇ ਰੱਖ ਦੇਗਾ, ਉਹਦਾ ਫਰਕ ਹੋਵੇਗਾ। ਜਿਹੜਾ ਇਥੋਂ ਜਨਮ ਲੈ ਕੇ ਸਮਾਜ ਦੇ ਵਿੱਚ ਵਿਚਰੇਗਾ, ਜਿਹਦਾ ਜਨਮ Guru ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਚੋਂ ਹੋ ਗਿਆ ਹੋਵੇਗਾ, ਉਹ ਕਦੀ ਕਿਸੇ ਘਰ ਦੇ ਵੱਲ ਗੰਦੀ ਨਿਗਾਹ ਨਹੀਂ ਰੱਖਦਾ, ਉਹਦੀ ਵੇਖਣੀ 'ਚ ਫਰਕ ਹੁੰਦਾ।
ਸਤਿਗੁਰ ਪਾਤਸ਼ਾਹ ਕਹਿੰਦੇ ਜੇ ਡਾਕਟਰ ਦੇ ਅੰਦਰ ਦਇਆ ਆ ਜਾਵੇ, ਥੋੜ੍ਹਾ ਜਿਹਾ ਵੀ ਤਰਸ ਆ ਜੇ, ਦਇਆ ਆ ਜੇ ਵੀ ਮਨਾ ਇਹਨਾਂ ਜਿਹੜੇ ਮੇਰੇ ਕੋਲ ਜਿਨ੍ਹਾਂ ਦਾ ਪੇਸ਼ੈਂਟ ਪਿਆ ਵਾ, ਮਰੀਜ਼ ਪਿਆ ਵਾ, ਮਰੀਜ਼ ਇਹਨਾਂ ਦਾ ਮਰ ਚੁੱਕਾ ਵਾ, ਇਹਨਾਂ ਨੇ ਪਤਾ ਨਹੀਂ ਰਿਸ਼ਤੇਦਾਰਾਂ ਕੋ ਇਕੱਠੇ ਕਰਕੇ ਗਹਿਣੇ ਵੇਚ ਕੇ ਕਿੱਦਾਂ ਇਹਨਾਂ ਨੇ ਪੈਸੇ ਅੱਗੇ ਭਰੇ ਆ, ਜੇ ਬੰਦਾ ਮਰ ਗਿਆ ਇਹਨਾਂ ਦਾ ਤੇ ਇਹਨਾਂ ਨੂੰ ਮੈਂ ਸੱਚ-ਸੱਚ ਦੱਸਦਾ, ਐਵੇਂ ਧੱਕਾ ਨਾ ਕਰੀ ਜਾਵਾਂ, ਐਵੇਂ ਧੱਕਾ ਨਾ ਕਰੀ ਜਾਵਾਂ। ਡਾਕਟਰ ਦੇ ਅੰਦਰ ਜਦੋਂ ਦਇਆ ਆਵੇਗੀ, ਧਰਮ ਨਾਲ ਹੀ ਆ ਜਾਣਾ, ਸੱਚ ਉੱਥੇ ਆ ਜਾਣਾ। ਜਿੱਥੇ ਲਾਲਚ ਆ ਜਾਵੇਗਾ, ਜਿੱਥੇ ਦਇਆ ਹੀ ਨਹੀਂ ਆਉਣੀ, ਜਿੱਥੇ ਕ੍ਰੋਧ ਆ ਗਿਆ ਦਇਆ ਆਵੇਗੀ ਨਹੀਂ, ਜਿੱਥੇ ਹੰਕਾਰ ਆ ਜਾਏਗਾ ਦਇਆ ਆਉਣੀ ਨਹੀਂ ਆ, ਜਿੱਥੇ ਦਇਆ ਨਹੀਂ ਆਵੇਗੀ ਉੱਥੇ ਧਰਮ ਨਹੀਂ ਆਵੇਗਾ। ਇਸ ਕਰਕੇ ਧਰਮ ਚੰਦ ਨੂੰ ਆਉਣ ਤੋਂ ਪਹਿਲਾਂ ਦਇਆ ਦਾ ਆਉਣਾ ਜ਼ਰੂਰੀ ਸੀ। ਇਹ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਦਇਆ ਰਾਮ ਨੂੰ ਠਾਲਣਾ ਇਹ ਰੱਬ ਦੀ ਮੌਜ ਸੀ, ਨਾ Guru ਦੀ ਮਰਜ਼ੀ ਸੀ, ਨਾ ਦਇਆ ਰਾਮ ਦੀ ਮਰਜ਼ੀ। ਇਸੇ ਲਈ ਸਾਹਿਬ ਨੇ ਆਖਿਆ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਦੂਸਰਾ ਬਚਨ ਸਾਂਝਾ ਕਰਾਂ। ਜਦੋਂ ਸਤਿਗੁਰ Guru ਨਾਨਕ ਸਾਹਿਬ ਮਹਾਰਾਜ ਜੀ ਨੇ ਬ੍ਰਾਹਮਣ ਦੇ ਨਾਲ ਜੰਜੂ ਦੀ ਗੱਲ ਕੀਤੀ ਤੇ ਉਥੋਂ ਵੀ ਗੱਲ ਜਦੋਂ ਹਿੰਦੂ ਨੂੰ, ਬ੍ਰਾਹਮਣ ਨੂੰ ਉਹਦੇ ਧਰਮ ਦੀ ਪਰਿਭਾਸ਼ਾ ਸਮਝਾਉਂਦੇ ਆ, ਜਦੋਂ ਉਹਦੇ ਧਰਮ ਨੂੰ ਡਿਫਾਈਨ ਕਰਦੇ ਆ, ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਉਹਦਾ ਧਰਮ ਤਾਂ ਬਣਦਾ ਜੀ ਜੰਜੂ ਪਾਉਂਦਾ, ਜਨੇਊ ਪਾਉਂਦਾ। ਤੇ ਜਨੇਊ ਦਾ ਜਿਹੜਾ ਮੂਲ ਆ ਉਹ ਕਪਾਹ ਵਾ, ਜੇ ਕਪਾਹ ਹੋਵੇਗੀ ਤੇ ਜੰਜੂ ਬਣੇਗਾ, ਜੇ ਜੰਜੂ ਹੋਵੇਗਾ, ਕਪਾਹ ਹੋਵੇਗੀ ਤੇ ਜਨੇਊ ਨੂੰ ਵੱਟ ਵੀ ਚੜ ਜਾਏਗਾ ਤੇ ਗੰਢਾਂ ਵੀ ਦਿੱਤੀਆਂ ਜਾਣਗੀਆਂ। ਜੇ ਕਪਾਹ ਹੀ ਨਹੀਂ ਆ, ਜਨੇਊ ਕਿੱਥੋਂ ਪੈਣਾ? ਸਤਿਗੁਰੂ ਪਾਤਸ਼ਾਹ ਨੇ ਜਦੋਂ ਜੰਜੂ ਦੀ ਗੱਲ ਸਮਝਾਈ ਤੇ ਉੱਥੇ ਵੀ ਗੱਲ ਦਇਆ ਦੀ ਕੀਤੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਜੇ ਬ੍ਰਾਹਮਣ ਨਾਲ ਗੱਲ ਕਰਦੇ ਆ ਤੇ ਗੱਲ ਉਥੋਂ ਵੀ ਦਇਆ ਤੋਂ ਸ਼ੁਰੂ ਕਰਦੇ ਆ, ਜੇ ਮੁਸਲਮਾਨ ਦੇ ਨਾਲ ਗੱਲ ਕਰਦੇ ਆ ਤੇ ਗੱਲ ਉਥੋਂ ਵੀ ਦਇਆ ਤੋਂ ਸ਼ੁਰੂ ਕਰਦੇ ਆ। ਮੁਸਲਮਾਨ ਨੂੰ ਧਰਮ ਸਮਝਾਉਂਦੇ ਆ ਤੇ ਮੇਰੇ ਸਾਹਿਬ ਕਹਿੰਦੇ ਮਿਹਰ ਮਸੀਤ, ਐ ਮੇਰੇ ਵੀਰ ਮੁਸਲਮਾਨ, ਇੱਟਾਂ ਦੀ ਮਸਜਿਦ ਦੇ ਵਿੱਚ ਤੇ ਆ ਕੇ ਰੋਜ਼ ਨਮਾਜ਼ ਅਦਾ ਕਰ ਲੈਣਾ ਏ, ਕਦੀ ਮਿਹਰ ਦੀ, ਤਰਸ ਦੀ, ਦਇਆ ਦੀ ਮਸਜਿਦ ਦੇ ਵਿੱਚ ਬਹਿ ਕੇ ਵੀ ਨਮਾਜ਼ ਅਦਾ ਕਰ ਲਿਆ ਕਰ। ਇਹਦੇ ਵਿੱਚ ਬਹਿ ਕੇ ਨਮਾਜ਼ ਪੜ੍ਹਨੀ ਸਿੱਖ। ਮਿਹਰ ਮਸੀਤ, ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜਾ ਹੋ ਮੁਸਲਮਾਨ। ਸਾਹਿਬ ਕਹਿੰਦੇ ਪੁੱਤ ਆਵੇ, ਪੁੱਤ ਤੋਂ ਪਹਿਲਾਂ ਮਾਂ ਦਾ ਆਉਣਾ ਜ਼ਰੂਰੀ ਆ। ਧਰਮ ਆਉਂਦਾ ਧਰਮ ਤੋਂ, ਧਰਮ ਆਵੇਗਾ ਉੱਥੇ ਜਿੱਥੇ ਦਇਆ ਆਵੇਗੀ, ਤੇ ਦਇਆ ਦਾ ਉੱਠਣਾ ਇਹ ਰੱਬ ਦੀ ਮਰਜ਼ੀ ਸੀ।